Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕਹਿੰਦੇ ਜੀ ਐਕਸਾਈਜ਼ ਮਹਿਕਮਾ ਵੀ ਇਹਨਾਂ ਕੋਲੇ ਹੈ। partapbajwa ਤੇ ਜਦੋਂ ਨਿਸ਼ਾਨੇ ਬਿੰਨੇ ਤੇ ਉਧਰੋਂ ਮੋੜਵਾਂ ਜਵਾਬ ਜਿਹੋ ਜਿਹਾ ਆਇਆ ਕਿ ਤੁਸੀਂ ਤਾਂ ਸ਼ਰਾਬ ਕੰਪਨੀਆਂ ਤੋਂ ਸਵਾ ਸਵਾ ਕਰੋੜ ਰੁਪਈਆ ਹਰ ਕੰਪਨੀ ਤੋਂ ਲੈਂਦੇ ਹੋ, ਹਾਂਜੀ 35-40 ਕਰੋੜ ਮਹੀਨੇ ਦਾ ਇਕੱਠਾ ਕਰਦੇ ਹੋ। Punjab ਸਰਕਾਰ ਦੇ ਉੱਤੇ, aamadmiparty ਦੇ ਉੱਤੇ, ਉਹਨਾਂ ਦੀ ਕੈਬਨਿਟ ਦੇ ਉੱਤੇ, ਕੈਬਨਿਟ ਦੇ ਪ੍ਰਮੁੱਖ ਮੰਤਰੀ ਦੇ ਉੱਤੇ ਤੇ ਨਿੱਜੀ ਤੌਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਉੱਤੇ। ਹੁਣ ਕੀ ਦਿੱਲੀ ਵਾਲੀਆਂ ਫਾਈਲਾਂ Punjab ਦੇ ਹਵਾਲੇ ਨਾਲ ਦੁਬਾਰਾ ਖੁੱਲਣਗੀਆਂ? ਤੁਸੀਂ ਕਿਹਾ ਜੀ ਕਿ ਅਸੀਂ ਰੇਤ ਚੁੱਕਣ ਦਾ ਵੀ ਖਰਚਾ ਦਿਆਂਗੇ, 7200 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਇਹ ਅਦਾ ਕਰਾਂਗੇ। ਚੰਗਾ ਲੱਗਿਆ ਲੋਕਾਂ ਨੂੰ ਸੁਣ ਕੇ। ਫਿਰ ਇਸੇ ਤਰ੍ਹਾਂ 75 ਤੋਂ 100% ਦੇ ਨੁਕਸਾਨ ਵਾਲੇ ਦੀ ਭਰਪਾਈ ਦੀ 6800 ਦੀ ਬਜਾਏ 20,000 ਕਰਤਾ ਜੀ ਅਸੀਂ। ਕਿਉਂ ਮੂਰਖ ਬਣਾਉਂਦੇ ਹੋ? ਕੰਗਣਾ ਰਣੌਤ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਜੀ, ਉਸ ਨੂੰ ਨਿੱਜੀ ਤੌਰ ਤੇ ਪੇਸ਼ੀ ਤੋਂ ਛੂਟ ਦੀ ਇਜਾਜ਼ਤ ਨਹੀਂ ਮਿਲੀ। ਕੀ ਲੇਹ ਦਾ ਮਸਲਾ ਸੰਪੂਰਨ ਸੂਬੇ ਵਾਲੇ ਆਧਾਰਿਤ ਮਸਲੇ ਨਾਲ ਹੀ ਜੁੜਿਆ ਜਾਂ ਉੱਥੋਂ ਦੀ ਆਜ਼ਾਦੀ, ਸੂਬੇ ਦੀ ਖੁਦ ਮੁਖਤਿਆਰੀ, ਨੌਜਵਾਨੀ, ਬੇਰੁਜ਼ਗਾਰੀ, ਇਹ ਸਾਰੇ ਪਹਿਲੂ ਵੀ ਨੇ? ਮੈਂ ਕੁਝ ਕਿ ਨਾ ਨੌਕਰੀ ਆ, ਨਾ ਭਰਤੀ ਆ, ਨਾ ਬੋਰਡ ਹੈ। 6 ਸਾਲ ਤੋਂ ਸੁਲਗ ਰਹੇ ਨੇ ਉੱਥੋਂ ਦੇ ਨੌਜਵਾਨ ਰੁਜ਼ਗਾਰ ਦੇ ਲਈ, ਆਪਣੇ ਹੱਕਾਂ ਦੇ ਲਈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੇ ਵਿੱਚ ਸ਼ਰਾਬ ਦੀ ਬੋਤਲਾਂ ਦੇ ਸਰਕਾਰੀ ਡੱਟ ਖੁੱਲਣਗੇ, ਸ਼ਰਾਬ ਘੁਟਾਲੇ ਦੀਆਂ ਫਾਈਲਾਂ ਦੁਬਾਰਾ ਖੁੱਲਣ ਜਾ ਰਹੀਆਂ। ਦਿੱਲੀ ਵਾਲੀ ਸ਼ਰਾਬ ਘੁਟਾਲੇ ਦੀ ਚਰਚਾ ਇੱਕ ਵਾਰ Punjab ਦੇ ਵਿੱਚ ਫਿਰ ਜ਼ੋਰ ਫੜਨ ਲੱਗੀ ਹੈ। ਇਹ ਗੱਲ ਤੁਰੀ ਹੈ ਜੀ Punjab ਦੀ ਵਿਧਾਨ ਸਭਾ ਚੋਂ। Punjab ਦੀ ਵਿਧਾਨ ਸਭਾ ਦੇ ਵਿੱਚ ਲੰਘੇ ਕੱਲ੍ਹ ਜਦੋਂ ਸੈਸ਼ਨ ਦਾ ਆਖਰੀ ਦਿਨ ਸੀ, ਆਖਰੀ ਪਲ ਮੁੱਖ ਮੰਤਰੀ ਉਹਨਾਂ ਦੇ ਬੋਲਣ ਤੋਂ ਥੋੜ੍ਹੀ ਦੇਰ ਪਹਿਲਾਂ ਜਾਂ ਬਿੱਲ ਪੇਸ਼ ਕਰਨ ਤੋਂ ਥੋੜ੍ਹੀ ਦੇਰ ਪਹਿਲਾਂ Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕਹਿੰਦੇ ਜੀ ਐਕਸਾਈਜ਼ ਮਹਿਕਮਾ ਵੀ ਇਹਨਾਂ ਕੋਲੇ ਹੈ। ਉਹਨਾਂ ਨੇ ਵਿਰੋਧੀ ਧਿਰ ਦੇ ਲੀਡਰ partapbajwa ਤੇ ਜਦੋਂ ਨਿਸ਼ਾਨੇ ਬਿੰਨੇ ਤੇ ਉਧਰੋਂ ਮੋੜਵਾਂ ਜਵਾਬ ਜਿਹੋ ਜਿਹਾ ਆਇਆ ਕਿ ਤੁਸੀਂ ਤਾਂ ਸ਼ਰਾਬ ਕੰਪਨੀਆਂ ਤੋਂ ਸਵਾ ਸਵਾ ਕਰੋੜ ਰੁਪਈਆ ਹਰ ਕੰਪਨੀ ਤੋਂ ਲੈਂਦੇ ਹੋ, ਹਾਂਜੀ 35-40 ਕਰੋੜ ਮਹੀਨੇ ਦਾ ਇਕੱਠਾ ਕਰਦੇ ਹੋ। ਇਹ ਬਹੁਤ ਵੱਡਾ ਦੋਸ਼ ਸੀ Punjab ਸਰਕਾਰ ਦੇ ਉੱਤੇ, aamadmiparty ਦੇ ਉੱਤੇ, ਉਹਨਾਂ ਦੀ ਕੈਬਨਿਟ ਦੇ ਉੱਤੇ, ਕੈਬਨਿਟ ਦੇ ਪ੍ਰਮੁੱਖ ਮੰਤਰੀ ਦੇ ਉੱਤੇ ਤੇ ਨਿੱਜੀ ਤੌਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਉੱਤੇ। ਪਰ aamadmiparty ਦੇ ਵੱਲੋਂ ਅਜੇ ਤੱਕ ਵੀ ਕੋਈ ਮੈਂ ਹਰਪਾਲ ਚੀਮਾ ਦੀ ਪਿੱਠ ਤੇ ਖੜ ਕੇ ਉਹਨਾਂ ਦੇ ਹੱਕ 'ਚ ਬੋਲਦਾ ਕੋਈ ਬੰਦਾ ਨਹੀਂ ਸੁਣਿਆ। ਪੰਜਾਬ ਦੀ ਵਿਧਾਨ ਸਭਾ 'ਚ ਤਾਂ ਗੱਲ ਹੀ ਛੱਡੋ ਕਿ ਉੱਥੇ ਕਿਸੇ ਨੇ ਬਾਂਹ ਖੜੀ ਕਰਕੇ ਕਿਹਾ ਹੋਵੇ ਕਿ ਪ੍ਰਤਾਪ ਸਿੰਘ ਬਾਜਵਾ ਇਹ ਕੀ ਕਹੀ ਜਾਂਦਾ, ਇੰਜ ਕਿਵੇਂ ਕਹੀ ਜਾਂਦਾ। ਹੋਰਾਂ ਦੀ ਗੱਲ ਛੱਡੋ, ਖੁਦ ਹਰਪਾਲ ਸਿੰਘ ਚੀਮਾ ਨੇ ਨਹੀਂ ਉੱਠ ਕੇ ਗੱਲ ਕਹੀ, ਕਿਆ ਦੋਸ਼ ਕਿਵੇਂ ਲਾ ਰਹੇ ਹੋ, ਹੈਂ। ਇੱਥੋਂ ਤੱਕ ਕਿ ਉਹਨਾਂ ਨੂੰ ਵੀ ਨਹੀਂ ਕਹੀ ਕਿ ਰਿਕਾਰਡ ਚੋਂ ਕੱਢੋ ਜੀ ਇਹ, ਸਪੀਕਰ ਸਾਹਿਬ ਨੂੰ ਵੀ, ਜਾਂ ਇਹ ਵੀ ਨਹੀਂ ਪੁੱਛਿਆ ਕਿ ਲਿਆਓ ਸਬੂਤ ਦਿਖਾ ਦਿਓ, ਜੇ ਦੋਸ਼ ਲਾ ਰਹੇ ਹੋ ਸਬੂਤ ਹੈਗੇ, ਮੈਂ ਕੱਲ੍ਹ ਨੂੰ ਮਾਣਹਾਨੀ ਦਾ ਕੇਸ ਕਰੂੰ। ਅਜੇ ਤੱਕ ਅਜਿਹੀ ਕੋਈ ਗੱਲ ਨਹੀਂ। ਇਸ ਚੁੱਪੀ ਦੇ ਕੀ ਰਾਜ ਨੇ? ਨਾ ਤੁਹਾਡੇ ਸਾਥੀ ਤੁਹਾਡੀ ਪਿੱਠ ਤੇ ਆਏ, ਨਾ ਤੁਸੀਂ ਇਸ ਮਸਲੇ ਤੇ ਪੈਰਵੀ ਕਰਦੇ ਨਜ਼ਰ ਆਏ। ਕੀ ਆਕਾਵਾਂ ਦਾ ਹੁਕਮ ਹੈ ਕਿ ਸ਼ਰਾਬ ਨਾਲ ਸੰਬੰਧਿਤ ਕੋਈ ਵੀ ਮਾਮਲਾ ਆਵੇ ਚੁੱਪ ਵੱਟ ਲੈਣੀ ਹੈ, ਸੁਸਰੀ ਵਾਂਗ ਸੋ ਜਾਣਾ, ਇਸ ਮਸਲੇ ਤੇ ਬੋਲਣਾ ਨਹੀਂ? ਕਾਰਨ ਦਿੱਲੀ ਦੇ ਵਿੱਚ ਇਹ ਨਵੀਂ ਸ਼ਰਾਬ ਨੀਤੀ ਲਿਆਏ, ਉਸ ਸ਼ਰਾਬ ਨੀਤੀ ਦੀ ਫੋਟੋ ਕਾਪੀ ਪੰਜਾਬ 'ਚ ਆਈ, ਪਰ ਦਿੱਲੀ ਦੇ ਵਿੱਚ ਜਦੋਂ ਸਕੰਜਾ ਕੱਸਿਆ ਜਾਣ ਲੱਗਾ ਤਦ ਮਨੀਸ਼ ਸਿਸੋਦੀਆ ਐਂਡ ਪਾਰਟੀ ਉਸ ਸ਼ਰਾਬ ਪਾਲਿਸੀ ਨੂੰ ਵਾਪਸ ਲੈ ਗਏ। ਪਾਲਿਸੀ ਵਾਪਸ ਹੋ ਗਈ, ਪਰ ਇਹ ਜੇਲ੍ਹ ਯਾਤਰਾ ਕਰਿਆ। ਅਜੇ ਮਾਮਲੇ ਚੱਲਦੇ ਆ, ਕਈ ਫਸੇ, ਕਈ ਕੜੀਆਂ ਜੁੜੀਆਂ, ਪਰ ਇਸ ਤਰ੍ਹਾਂ ਦੀ ਚਰਚਾ ਪੰਜਾਬ ਤੱਕ ਆ ਗਈ ਕਿ ਜੀ ਇਹ ਸਾਰਾ ਲਾਣਾ ਬਾਣਾ, ਸਾਰਾ ਤਾਣਾ ਤਾਣੀ, ਇਹ ਸਾਰੇ ਜੋੜ ਤੋੜ ਦਿੱਲੀ ਤੋਂ ਪੰਜਾਬ ਤੱਕ ਇੱਕੋ ਝੂਲੇ ਝੁਲਦੇ ਆ ਜੀ, ਉਹੀ ਸ਼ਰਾਬ ਦੀ ਬੋਤਲ। ਇਹ ਮਸਲਾ ਨਾ aamadmiparty ਲਈ ਸ਼ਰਾਬ ਵਾਲਾ ਮਸਲਾ ਤਾਂ ਪੁੱਛੋ ਨਾ ਤੁਸੀਂ, ਲੈ ਬੈਠੂਗਾ ਇਹਨਾਂ ਨੂੰ ਕਿਸੇ ਨੂੰ, ਬਸ ਲੈ ਬੈਠੇ, ਹੁਣ ਕੀ ਲੈ ਬੈਠੂਗਾ। ਇਹ ਸ਼ਰਾਬ ਬਹੁਤ ਖਰਾਬ ਚੀਜ਼ ਹੈ। ਤੇ ਹੁਣ ਇਸ ਮਸਲੇ ਦਾ ਵੱਡਾ ਪਹਿਲੂ ਉੱਭਰਿਆ ਕਿ ਤਾਂ ਘਪਲਾ ਹੋਊਗਾ। ਹੁਣ ਕੀ ਦਿੱਲੀ ਵਾਲੀਆਂ ਫਾਈਲਾਂ ਪੰਜਾਬ ਦੇ ਹਵਾਲੇ ਨਾਲ ਦੁਬਾਰਾ ਖੁੱਲਣਗੀਆਂ? ਤੁਹਾਡੇ ਧਿਆਨ 'ਚ ਹੋਵੇ ਕਿ ਈਡੀ ਜਦੋਂ ਦਿੱਲੀ ਵਾਲੇ ਇਹਨਾਂ ਰਾਜਨੀਤਿਕ ਲੀਡਰਾਂ ਦੇ ਉੱਤੇ ਜਾਂ ਸ਼ਰਾਬ ਕਾਰੋਬਾਰੀਆਂ ਦੇ ਉੱਤੇ ਸ਼ਿਕੰਜੇ ਕੱਸ ਰਹੀ ਸੀ, ਤਾਂ ਪੰਜਾਬ ਨਾਲ ਸੰਬੰਧਿਤ ਸ਼ਰਾਬ ਕਾਰੋਬਾਰੀਆਂ ਦਾ ਵੀ ਜ਼ਿਕਰ ਚੱਲਿਆ, ਅਫਸਰ ਅਧਿਕਾਰੀਆਂ ਦੇ ਨਾਮ ਵੀ ਆ ਗਏ, ਪੁੱਛਗਿੱਛ ਦੀ ਵੀ ਗੱਲ ਹੋ ਗਈ, ਦਿੱਲੀ ਬੁਲਾ ਕੇ ਤਲਬ ਤੁਲਬ ਵੀ ਕਰ ਲਏ, ਪਤਾ ਨਹੀਂ ਕੀ ਠੰਡ ਵਰਤਾਈ, ਪਤਾ ਨਹੀਂ ਉਹਦੇ ਵਿੱਚ ਬਰਫ਼ ਦੀਆਂ ਡਲੀਆਂ ਪਾਈਆਂ, ਮਾਮਲਾ ਠੰਡਾ ਹੋ ਗਿਆ। ਪਰ ਹੁਣ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਜਦੋਂ ਹਰਪਾਲ ਸਿੰਘ ਚੀਮਾ ਨੇ ਇਹ ਕਹਿ ਕੇ ਘੇਰਿਆ ਕਿ ਤੁਹਾਨੂੰ ਪਤਾ ਸੀ ਰੇਤਾ ਆਊਗਾ, ਪੈਸੇ ਕਮਾਵਾਂਗੇ, ਤੁਸੀਂ ਤਾਂ ਜ਼ਮੀਨਾਂ ਖਰੀਦੀਆਂ। ਬਿਲਕੁਲ ਜੀ, ਅਗਲਾ ਜਦੇ ਮੰਨ ਗਿਆ ਕਿ ਮੈਂ ਜ਼ਮੀਨਾਂ ਖਰੀਦੀਆਂ, ਮੈਂ ਮਾਲਕਾਂ ਤੋਂ ਮੁੱਲ ਲਈਆਂ, ਤੇ ਜੇ ਮੈਂ ਮਾਲਕਾਂ ਨੂੰ ਪੈਸੇ ਦਿੱਤੇ ਤਾਂ ਤੁਹਾਨੂੰ ਵੀ ਰਜਿਸਟਰੀ ਦੇ ਨਾਂ ਤੇ ਖਜ਼ਾਨੇ 'ਚ ਪੈਸੇ ਆਏ ਮੇਰੇ ਵੱਲੋਂ, ਤਾਂ ਮੈਂ ਜੀ ਅਦਾਇਗੀ ਕੀਤੀ ਹੈ, ਮੈਂ ਤਾਂ ਪੈਸੇ ਦੇ ਕੇ ਲਈਆਂ, ਮੈਂ ਚੋਰੀ ਥੋੜਾ ਖਰੀਦੀ ਹੈ, ਕਿਸੇ ਚੋਰ ਤੋਂ ਥੋੜਾ ਸਮਾਨ ਖਰੀਦਿਆ। ਹਾਂ, ਜੇ ਸਰਕਾਰ ਨੂੰ ਸ਼ੰਕਾ ਸ਼ੁਬਾ ਹੋਵੇ ਕਿ ਵੀ ਵਿਰੋਧੀ ਧਿਰ ਦਾ ਲੀਡਰ ਅਚਾਨਕ ਜਾਇਦਾਦਾਂ ਖਰੀਦ ਰਿਹਾ, ਉਹਦੇ ਕੋਲੋਂ ਪੈਸਾ ਕਿੱਥੋਂ ਆ ਰਿਹਾ, ਜਾਂਚ ਕਰਾਓ ਭਾਈ, ਇਨਕੁਆਇਰੀ ਹੋ ਜਾਵੇ। ਤੇ ਮਤਲਬ ਜੇ ਉਹਨੇ ਖੱਡਾਂ ਦੇ ਨੇੜੇ ਜਾਂ ਦਰਿਆ ਦੇ ਨੇੜੇ ਜਾਂ ਉਹਨੇ ਬੰਨਾਂ ਦੇ ਨੇੜੇ ਜ਼ਮੀਨ ਖਰੀਦੀ ਆ, ਤੇ ਇਹਦਾ ਮਤਲਬ ਜਿਹੜੇ ਬਾਕੀ ਸਾਰੇ ਕਿਸਾਨ ਉੱਥੇ ਖੇਤੀ ਕਰਦੇ ਨੇ, ਫਿਰ ਉਹ ਵੀ ਇਸੇ ਲਾਲਚ ਨੂੰ ਬੈਠੇ ਨੇ ਕਿ ਰੇਤਾ ਆਊਗਾ, ਫਸਲ ਮਰਦੀ ਆ ਮਰ ਜਾਵੇ। ਜੇ ਉਹਦੀ ਆਮਦਨ ਵਾਲਾ ਕੋਈ ਮਸਲਾ ਹੈ, ਕੋਈ ਪੈਸਾ ਐਡਜਸਟ ਕਰ ਰਿਹਾ, ਬਈ ਉਹਦੀ ਜਾਂਚ ਕਰਾਓ। ਪਰ ਇਸ ਵਾਰ ਦਾ ਜਵਾਬ ਦਿੰਦਿਆਂ partapbajwa ਨੇ ਜਦੋਂ ਹਰਪਾਲ ਚੀਮਾ ਨੂੰ ਵਿਧਾਨ ਸਭਾ ਦੇ ਵਿੱਚ ਖੜ ਕੇ ਕਿਹਾ, ਸਪੀਕਰ ਸਾਹਿਬ ਕੰਨੀ ਨੂੰ ਮੂੰਹ ਕਰਕੇ, ਜੀ ਤਾਂ ਪੈਸੇ ਲੈਂਦਾ ਕੰਪਨੀਆਂ ਤੋਂ, ਇਹ 1.5-1.5 ਕਰੋੜ ਲੈਂਦਾ ਜੀ, ਇੱਕ ਇੱਕ ਕੰਪਨੀ ਤੋਂ 1.25 ਕਰੋੜ ਵਸੂਲਦਾ ਜੀ, 35-40 ਕਰੋੜ ਇਕੱਠਾ ਕਰਦਾ। ਇੰਨੀ ਮਜਾਲ, ਇੱਥੋਂ ਤੱਕ ਸਥਿਤੀ ਹੈ। ਤੇ ਕੀ ਉਸ ਨੂੰ ਜੇ ਵਿਧਾਨ ਸਭਾ ਦੀ ਕਾਰਵਾਈ ਤੋਂ ਬਾਹਰ ਨਹੀਂ ਕੀਤਾ ਗਿਆ ਔਰ ਰਿਕਾਰਡ 'ਚ ਚੜ੍ਹ ਗਈ, ਤੇ ਇਹ ਤੋਂ ਅੱਗੇ ਕੀ? partapbajwa ਜੀ, ਕੀ ਵਿਧਾਨ ਸਭਾ 'ਚ ਬੋਲਣਾ ਹੀ ਸੀ, ਮੀਡੀਆ 'ਚ ਗੱਲ ਹੀ ਹੋਣੀ ਸੀ, ਇਹ ਤੋਂ ਅੱਗੇ ਦੋਏ ਤਰ੍ਹਾਂ ਚੁੱਪ ਵੱਟ ਗਈਆਂ ਕਿ ਜੇ ਪਰਤਾਂ ਫਰੋਲੀਆਂ ਤਾਂ ਕਈਆਂ ਦੇ ਡੱਟ ਖੁੱਲਣੇ ਆ? ਕਿਉਂਕਿ ਜੇ ਤੁਹਾਡੇ ਕੋਲ ਇੰਨੀ ਜਾਣਕਾਰੀ ਆ ਕਿ ਐਦਾਂ ਕਮਿਸ਼ਨ ਆਉਂਦਾ, ਤਾਂ ਇਹਦਾ ਮਤਲਬ ਜਿਹੜੇ ਪਹਿਲਾਂ ਐਕਸਾਈਜ਼ ਵਾਲੇ ਮੰਤਰੀ ਰਹੇ ਹੋਣੇ ਬਾਈ, ਹਿਸਾਬ ਕਿਤਾਬ ਤਾਂ ਉਹਨਾਂ ਦਾ ਵੀ ਕੱਢਣਾ ਬਣਦਾ ਫਿਰ। ਉਹ ਤੁਹਾਡੀ ਸਰਕਾਰ 'ਚ ਵੀ ਰਹੇ ਨੇ, ਉਹ ਅਕਾਲੀ bjp ਦੀ ਸਰਕਾਰ 'ਚ ਵੀ ਰਹੇ ਨੇ, ਕੈਪਟਨ ਚੰਨੀ ਦੇ ਟਾਈਮ 'ਚ ਵੀ ਐਕਸਾਈਜ਼ ਮਹਿਕਮਾ ਸੀ, ਹਾਂ ਹੁਣ ਵੀ ਹੈਗਾ। ਤੇ ਫਿਰ ਹਿਸਾਬ ਕਿਤਾਬ ਸਾਰਿਆਂ ਦਾ ਫਰੋਲੋ, ਕਿਹਨੂੰ ਕਿਹਨੂੰ ਕਿੰਨਾ ਹੁੰਦਾ, ਜੇ ਤੁਹਾਨੂੰ ਜਾਣਕਾਰੀ ਹੈ। ਜੇ ਤੁਹਾਡੇ ਕੋਲ ਉਹ ਨਹੀਂ ਕਹਿੰਦਾ ਕਿ ਸਬੂਤ ਪੇਸ਼ ਕਰੋ, ਪਰ ਅਸੀਂ ਪੁੱਛ ਲੈਂਦੇ ਹਾਂ ਜਨਾਬ ਕਿ ਜੇਕਰ ਤੁਹਾਡੇ ਕੋਲ ਐਡੇ ਬੜੇ ਤੱਥ ਸਬੂਤ ਹੈਗੇ ਨੇ ਤਾਂ ਇਕੱਲਾ ਬੋਲ ਕੇ ਤੁਹਾਡਾ ਫਰਜ਼ ਪੂਰਾ ਹੋ ਗਿਆ? ਕਿਉਂਕਿ ਉਹ ਪੈਸੇ ਦਾ ਜ਼ਿਕਰ ਹੈ ਜਿਹੜਾ ਤੁਸੀਂ ਕਹਿੰਦੇ ਸੀਗੇ ਕਿ ਜੀ ਇਹ ਖਜ਼ਾਨੇ 'ਚ ਲਿਆਉਣ ਦੇ ਵਾਅਦੇ ਕਰਕੇ ਮੁੱਕਰ ਗਏ। aamadmiparty ਦਾ ਇਹ ਦਾਅਵਾ ਵਾਅਦਾ ਸੀ ਕਿ ਰੇਤ ਤੋਂ ਲੈ ਕੇ ਸ਼ਰਾਬ ਵਾਲਾ ਇੰਨਾ ਪੈਸਾ ਖਜ਼ਾਨੇ 'ਚ ਆਊਗਾ ਕਿ ਖਜ਼ਾਨਾ ਬਾਹਰ ਡੁੱਲਿਆ ਕਰੂਗਾ। ਹੁਣ ਉਹ ਬਾਅਦ 'ਚੋਂ ਸਮਝ ਆ ਰਹੀ ਹੈ ਕਿ ਭਾਈ ਇਹ ਤਾਂ ਨਿੱਜੀ ਖਜ਼ਾਨਾ ਸੀ, ਇਹ ਤਾਂ ਨਿੱਜੀ ਲਈ ਸੀ, ਸਰਕਾਰੀ ਖਜ਼ਾਨੇ ਦੀ ਗੱਲ ਹੀ ਨਹੀਂ ਸੀ। ਦਿੱਲੀ ਦੇ ਆਕਾ ਜਿਹੜੇ ਗੱਲ-ਗੱਲ ਤੇ ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੇ ਆ, ਇੱਥੇ ਵਾਲੇ ਚਾਰ ਚਾਰ ਮੰਤਰੀਆਂ ਨੂੰ ਲਾ ਦਿੰਦੇ ਆ, ਕਿਉਂ ਨਹੀਂ ਕੋਈ ਇਹਦੇ ਤੇ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਅਸੀਂ ਮਾਣਹਾਨੀ ਦਾ ਕੇਸ ਕਰਦੇ ਆ? ਸਾਡੀ ਪਾਰਟੀ ਦੇ ਪ੍ਰਮੁੱਖ ਮੈਂਬਰ, ਸਾਡੀ ਸਰਕਾਰ ਦੇ ਪ੍ਰਮੁੱਖ ਮੰਤਰੀ, ਮੁੱਖ ਮੰਤਰੀ bhagwantmann ਤੋਂ ਬਾਅਦ ਦੂਜਾ ਨੰਬਰ ਜੇ ਸਰਕਾਰ 'ਚ ਕਿਸੇ ਦਾ ਆਉਂਦਾ, ਹਰਪਾਲ ਚੀਮਾ ਦਾ ਆਉਂਦਾ। bhagwantmann ਨੂੰ ਲਾਹ ਕੇ ਜੇ ਕਿਸੇ ਨੂੰ ਮੁੱਖ ਮੰਤਰੀ ਬਣਾਉਣ ਦੀਆਂ ਗੱਲਾਂ ਤੁਰ ਪੈਣ ਤਾਂ ਹਰਪਾਲ ਚੀਮੇ ਦਾ ਨਾਮ ਆਉਂਦਾ।
ਦਿੱਲੀ ਵਾਲਿਆਂ ਦਾ ਪਸੰਦਾ ਵੀ ਹੈ, ਸਰਕਾਰ ਦੇ ਵਿੱਚ ਵੀ ਚੰਗਾ ਰੋਹਬ ਰੁਤਬਾ ਹੈ, ਤੇ ਪਰ ਐਡੀ ਬੜੀ ਉਂਗਲ ਉੱਠ ਗਈ ਤੇ ਚੀਮਾ ਸਾਹਿਬ ਨਹੀਂ ਬੋਲੇ, ਚੁੱਪ ਵੱਟ ਗਏ, ਕਿਨਾਰਾ ਕਰ ਗਏ। ਪਾਰਟੀ ਨਾਲ ਨਹੀਂ ਖੜੀ ਨਜ਼ਰ ਆ ਰਹੀ, ਸਰਕਾਰ ਨਾਲ ਖੜੀ ਨਜ਼ਰ ਨਹੀਂ ਆ ਰਹੀ, ਆਕਾ ਕਿਤੇ ਲੱਭ ਨਹੀਂ ਰਹੇ। ਕੀ ਆਪਣੇ ਡਰ ਚੋਂ ਨਹੀਂ ਕੋਈ ਨੇੜੇ ਆ ਰਿਹਾ ਕਿ ਇੱਥੋਂ ਗੱਲ ਤੁਰੂਗੀ ਤਾਂ ਫਿਰ ਸਾਡੇ ਤੱਕ ਜਾਊਗੀ, ਸੇਕ ਫਿਰ ਦਿੱਲੀ ਤੱਕ ਅੱਪੜੂਗਾ, ਫਾਈਲਾਂ ਫਿਰ ਸਾਡੀਆਂ ਖੁੱਲਣਗੀਆਂ, ਜਾਂ ਇਹ ਕੋਈ ਹੋਰ ਪਹਿਲੂ ਹੈ ਕਿ ਜੀ ਕੱਲ੍ਹ ਨੂੰ ਕਨੈਕਸ਼ਨ ਪਤਾ ਨਹੀਂ ਕਿੱਥੇ ਜੋੜਨਾ ਪੈ ਜਾਵੇ, ਕੀ ਕਰਨਾ ਪੈ ਜਾਵੇ, ਕਿੱਧਰ ਜਾਣਾ ਪੈ ਜਾਵੇ। ਪਰ ਹੁਣ ਜ਼ਿੰਮੇਵਾਰੀ ਪ੍ਰਤਾਪ ਸਿੰਘ ਬਾਜਵਾ ਦੀ ਹੈ। ਜਾਂ ਤਾਂ ਉਹ ਇਸ ਮਸਲੇ ਦੇ ਉੱਤੇ ਤੱਥ ਸਬੂਤ ਸਾਰੇ ਮੀਡੀਆ ਸਾਹਮਣੇ ਰੱਖ ਦੇਣ, ਜਾਂ ਉਹ ਇਹਦੀ ਸ਼ਿਕਾਇਤ ਲੈ ਕੇ ਜਾਣ, ਰਾਜਪਾਲ ਕੋਲ ਜਾਣਾ ਉਹਦੇ ਕੋਲ ਚੱਲ ਜਾਓ ਜੇ ਸਰਕਾਰ ਤੁਹਾਨੂੰ ਲੱਗਦਾ ਨਹੀਂ ਸੁਣਦੀ ਸਾਡੀ। ਅਦਾਲਤੀ ਪ੍ਰਕਿਰਿਆ ਜਾਣਾ ਤਾਂ ਅਦਾਲਤੀ ਪ੍ਰਕਿਰਿਆ ਤਹਿਤ ਠੱਗੀ ਠੋਰੀ ਦਾ ਕੇਸ ਕਰਨ, ਘੜੀਸਣ ਸਾਰਿਆਂ ਨੂੰ ਜਿਹਨਾਂ ਨੂੰ ਘੜੀਸਣਾ, ਜਾਂ ਉਹ ਕੋਈ ਜਾਂਚ ਦੀ ਮੰਗ ਕਰਨ, ਆਜ਼ਾਦ ਜਾਂਚ ਦੀ, ਕਿਸੇ ਤਰੀਕੇ ਨਾਲ ਸਾਹਮਣੇ ਆਉਣ। ਜੇ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਬੋਲ ਗਏ, ਉਹ ਵੀ ਬੋਲ ਗਏ, ਤੁਸੀਂ ਬੋਲ ਗਏ, ਤੁਸੀਂ ਕਹਿੰਦੇ ਹੋ ਹਿਸਾਬ ਬਰਾਬਰ, ਫਿਰ ਇਹ ਪੰਜਾਬ ਹੋਰ ਤਰ੍ਹਾਂ ਹਿਸਾਬ ਲਾਉਂਦਾ ਕਿ ਹਿਸਾਬ ਕਿਵੇਂ ਬਰਾਬਰ ਹੁੰਦਾ। ਫਿਰ ਜੇ ਤੋਂ ਬਾਅਦ ਚੁੱਪ ਕੀਤੇ ਤਾਂ ਉਹਦਾ ਵੀ ਲੋਕ ਹਿਸਾਬ ਲਾਉਣਗੇ ਕਿ ਚੁੱਪ ਕਿਵੇਂ ਕਰ ਗਏ। ਲੋਕ ਤਾਂ ਹਿੱਸਾ ਪੱਤੀ ਦਾ ਹਿਸਾਬ ਲਾਉਣ ਚਲੇ ਜਾਂਦੇ ਆ ਫਿਰ ਜਦੇ ਕਿ ਕੋਈ ਵੰਡ ਵੰਡਈਆ ਤਾਂ ਨਹੀਂ ਕਰਨ ਲੱਗ ਗਿਆ, ਆਪਸ 'ਚ ਤਾਂ ਨਹੀਂ ਕੁਝ ਹੋ ਗਿਆ। ਇਸ ਲਈ ਜਨਾਬ ਸਭ ਤੋਂ ਦਰੁਸਤ ਪਹਿਲੂ ਇਹੀ ਹੈ ਕਿ ਜਾਂ ਤਾਂ ਬੋਲੋ ਨਾ, ਜੇ ਬੋਲਿਓ ਤਾਂ ਹੁਣ ਉਸ ਨੂੰ ਅੰਜਾਮ ਤੱਕ ਲੈ ਕੇ ਜਾਓ। ਤੇ ਇਸੇ ਤਰ੍ਹਾਂ ਜੇ ਤੁਹਾਡੇ ਤੇ ਉਂਗਲ ਉੱਠੀ ਹੈ ਚੀਮਾ ਸਾਹਿਬ, ਤਾਂ ਹੁਣ ਇਸ ਨੂੰ ਚੈਲੰਜ ਕਰੋ, ਨਹੀਂ ਮਾਣਹਾਨੀ ਦਾ ਕੇਸ ਕਰੋ, ਨਹੀਂ ਇਹਦੇ ਤੇ ਆਪਣੇ ਤੱਥ ਸਬੂਤ ਰੱਖੋ, ਨਹੀਂ ਇਹ ਸਾਬਤ ਕਰੋ ਕਿ ਨਹੀਂ ਮੈਂ ਅਜਿਹਾ ਲੈਂਦਾ। ਤੁਸੀਂ ਵੀ ਚੁੱਪ ਤੇ ਉਹ ਵੀ ਚੁੱਪ, ਕਿ ਰਾਂਝਾ ਰਾਜੀ ਹੋ ਗਿਆ? ਸਵਾਲ ਤਾਂ ਸ਼ਰਾਬ ਦਾ ਜਨਾਬ, ਸ਼ਰਾਬ ਘੁਟਾਲੇ ਦਾ, ਇਹ ਬਹੁਤ ਤੰਗ ਕਰਦੀ ਹੈ ਸ਼ਰਾਬ। ਅਮਿਤ ਸ਼ਾਹ ਨਾਲ ਮੁਲਾਕਾਤ, ਪੰਜਾਬ ਦੇ ਵਿੱਚ ਰਾਹਤ ਰਾਸ਼ੀ 'ਚ ਵਾਧਾ ਕਰਾਉਣ ਦਾ ਹਵਾਲਾ, ਪਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ bhagwantmann ਜੀ ਨੇ ਜੋ ਅੰਕੜੇ ਰੱਖੇ, ਚਾਹੇ ਉਹ ਮਤਲਬ ਕਿ ਜਿਹੜੇ ਕੇਂਦਰ ਦਾ ਫੰਡ ਆਉਂਦਾ ਹੈ ਜਾਂ ਸੂਬੇ ਨੇ ਵਿੱਚ ਪਾਉਣਾ ਯੋਗਦਾਨ, 75-25 ਵਾਲਾ ਜਿਹੜਾ ਮਾਮਲਾ ਹੈ ਉਸ ਤਰੀਕਾਕਾਰ ਹੋਵੇ, ਹੈ ਨਾ, ਚਾਹੇ ਮਤਲਬ ਕਿ ਇਹ ਰਾਹਤ ਰਾਸ਼ੀ ਦੇਣ ਦੀਆਂ ਗੱਲਾਂ, ਕਿਉਂਕਿ ਮੁਆਵਜ਼ਾ ਨਹੀਂ, ਸਵਾਲ ਹੜ੍ਹਾਂ ਦੇ ਮਾਮਲੇ 'ਚ ਰਾਹਤ ਰਾਸ਼ੀ ਦਾ, ਮੁਆਵਜ਼ਾ ਤਾਂ ਮੰਨੀਏ ਜੇ ਤੁਸੀਂ ਪੂਰਨ ਉਹਦਾ ਪੂਰਤੀ ਕਰੋ ਨੁਕਸਾਨ ਦੀ। ਪਰ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਸੈਸ਼ਨ ਨੂੰ ਨਿਬੇੜਦਿਆਂ ਹੋਏ ਜਦੋਂ ਅੰਕੜੇ ਰੱਖੇ ਤੇ ਉਹ ਅੰਕੜਿਆਂ ਨੂੰ ਸਾਡੇ ਮੀਡੀਆ ਨੇ ਇੰਜ ਪੇਸ਼ ਕੀਤਾ ਜਿਵੇਂ ਕੁਝ ਨਵਾਂ ਹੋ ਗਿਆ ਹੋਵੇ, ਜਿਵੇਂ ਕੁਝ ਵੱਖਰਾ ਹੋ ਗਿਆ ਹੋਵੇ, ਜਿਵੇਂ ਪੰਜਾਬ ਦੇ ਪੀੜਤ ਲੋਕਾਂ ਦੇ ਦੁੱਖਾਂ ਦੇ ਉੱਤੇ ਪੂਰੀ ਮੱਲ੍ਹਮ ਪੱਟੀ ਕਰਤੀ ਹੋਵੇ, ਹੁਣ ਕੋਈ ਮਸਲਾ ਹੀ ਨਹੀਂ, ਜ਼ਖਮ ਉੱਭਰੂਗਾ ਹੀ ਨਹੀਂ ਮੁੜ ਕੇ। ਨਹੀਂ ਜਨਾਬ, ਤੁਹਾਡੇ ਅੰਕੜੇ, ਤੁਹਾਡੇ ਦਾਅਵੇ, ਤੁਹਾਡੇ ਵਾਅਦੇ ਨਿਰੇ ਉਹੀ ਨੇ ਜਿਹੜੇ ਤੁਸੀਂ ਪਿਛਲੇ 2 ਮਹੀਨਿਆਂ ਤੋਂ ਪ੍ਰਚਾਰ ਰਹੇ।
ਹਾਂ, ਇੱਕ ਦੋ ਚੀਜ਼ਾਂ ਦੀ ਤੁਸੀਂ ਗੱਲ ਕੀਤੀ। ਤੁਸੀਂ ਕਿਹਾ ਜੀ ਕਿ ਅਸੀਂ ਰੇਤ ਚੁੱਕਣ ਦਾ ਵੀ ਖਰਚਾ ਦੇਵਾਂਗੇ, 7200 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਇਹ ਅਦਾ ਕਰਾਂਗੇ। ਚੰਗਾ ਲੱਗਿਆ ਲੋਕਾਂ ਨੂੰ ਸੁਣ ਕੇ। ਹੁਣ ਤੁਸੀਂ ਜੋ ਕੁਝ ਕਿਹਾ, ਕਹਿੰਦੇ ਜੀ 26 ਤੋਂ 33% ਜੇ ਨੁਕਸਾਨ ਹੋ ਗਿਆ ਤਾਂ ਅਸੀਂ ਜੀ 2000 ਰੁਪਏ ਪ੍ਰਤੀ ਏਕੜ ਦੀ ਬਜਾਏ ਹੁਣ 10,000 ਰੁਪਏ ਦੇਵਾਂਗੇ। ਫਿਰ ਤੁਸੀਂ ਕਿਹਾ ਕਿ 33 ਤੋਂ 75% ਜੇ ਫਸਲ ਦਾ ਨੁਕਸਾਨ ਹੋ ਗਿਆ ਤਾਂ 6800 ਦੀ ਬਜਾਏ ਅਸੀਂ ਜੀ ਹੁਣ ਮਤਲਬ ਕਿ ਇਹਨੂੰ ਵਧਾ ਕੇ 10,000 ਕਰਤਾ ਜੀ ਅਸੀਂ। ਫਿਰ ਇਸੇ ਤਰ੍ਹਾਂ 75 ਤੋਂ 100% ਦੇ ਨੁਕਸਾਨ ਵਾਲੇ ਦੀ ਭਰਪਾਈ ਦੀ 6800 ਦੀ ਬਜਾਏ 20,000 ਕਰਤਾ ਜੀ ਅਸੀਂ। ਕਿਉਂ ਮੂਰਖ ਬਣਾਉਂਦੇ ਹੋ? ਮੁੱਖ ਮੰਤਰੀ ਸਾਹਿਬ, 6800 ਰੁਪਈਆ ਕੇਂਦਰ ਦਾ, ਬਾਕੀ ਯੋਗਦਾਨ ਤੁਸੀਂ ਪਾਉਣਾ। ਪਿਛਲੀ ਵਾਰ 15,000 ਸੀ, ਇੱਕ ਤੁਸੀਂ 15,000 ਨੂੰ ਵਧਾ ਕੇ 20,000 ਕੀਤਾ। ਮਤਲਬ ਚੋਂ ਜੇ 6800 ਚੋਂ ਤੁਸੀਂ ਜੋੜੋ ਤੇ 15,000 ਜਿੰਨਾ ਬਣਦਾ ਓਨਾ ਪਾਉਂਦੇ ਸੀ, ਹੁਣ ਤੁਸੀਂ ਓਨਾ ਪਾਉਣਾ ਜਿੰਨਾ 20,000। 20,000 ਨਹੀਂ ਦੇ ਰਹੇ ਤੁਸੀਂ ਕਿ ਬਾਕੀ ਕੇਂਦਰ ਵਾਲਾ 6800 ਵੱਖਰਾ ਹੋਊਗਾ, 6800 ਹੀ ਹੈ ਕੇਂਦਰ ਵਾਲਾ ਤੇ ਉਹਦੇ ਵਿੱਚ ਤੁਹਾਡਾ ਐਡ ਹੈ। ਇਸ ਲਈ ਤੁਸੀਂ ਇਹ ਭਰਮਾਰ ਪੈਦਾ ਨਾ ਕਰੋ। ਅਸੀਂ ਜੀ ਕਹਿੰਦੇ ਜੀ ਆ ਲਓ ਚੱਕੋ ਜੀ, ਜਿਨ੍ਹਾਂ ਦਾ ਮਕਾਨ ਨੁਕਸਾਨਿਆ ਗਿਆ ਜੀ 1,20,000, 1,20,000 'ਚ ਕਿਹੜਾ ਮਕਾਨ ਬਣਦਾ? ਇਹ ਉਹੀ ਹੈ ਜਿਹੜੇ ਅੰਕੜੇ ਸਰਕਾਰੀ ਤੌਰ ਤੇ ਨਿਯਮਾਵਲੀ ਤਹਿਤ ਤੈਅ ਨੇ, ਉਹੀ ਅੰਕੜਿਆਂ ਤੁਸੀਂ ਦੁਬਾਰਾ ਦੁਬਾਰਾ ਤੜਕਾ ਲਾ ਕੇ ਪੇਸ਼ ਕਰੀ ਜਾਂਦੇ ਹੋ ਨਵੇਂ ਸਿਰੇ ਤੋਂ। ਇਹਦੇ ਨਾਲ ਪੰਜਾਬ ਦਾ ਕਿਵੇਂ ਭਲਾ ਹੋਊਗਾ, ਇਹ ਤਾਂ ਸਮਝਾ ਦਿਓ। ਇਹਦੇ ਨਾਲ ਲੋਕਾਂ ਦੀ ਰਾਹਤ ਕਿਵੇਂ ਮਹਿਸੂਸ ਹੋਊਗੀ, ਤਾਂ ਸਮਝਾ ਦਿਓ। ਠੀਕ ਹੈ, ਇਹ ਤੋਂ ਵੀ ਅਗਲਾ ਨੁਕਤਾ ਹੈਗਾ, ਤੁਸੀਂ ਗੱਲ ਕਹੀ ਕਿ ਰੇਤ ਚੱਕਣ ਵਾਲੇ ਨੂੰ ਅਸੀਂ ਪ੍ਰਤੀ ਏਕੜ 7200 ਰੁਪਏ ਦਿਆਂਗੇ। ਚੰਗੀ ਗੱਲ ਆ, ਦਿਓ। ਸ਼ੁਰੂਆਤੀ ਤੌਰ ਦੇ ਉੱਤੇ ਮੁਆਵਜ਼ੇ ਨੂੰ ਦੇਵਾਂਗੇ। ਤੁਸੀਂ ਤਾਂ ਇਹ ਵੀ ਕਿਹਾ ਕਿ ਦੀਵਾਲੀ ਆਉਣ ਨਹੀਂ ਦਿੰਦੇ, ਦੀਵਾਲੀ ਤੋਂ ਪਹਿਲਾਂ ਅਸੀਂ ਬਨੇਰਿਆਂ ਤੇ ਦੀਵੇ ਬਾਲਣ ਦਾ ਪ੍ਰਬੰਧ ਕਰ ਦੇਣਾ। ਚੰਗੀ ਗੱਲ। ਇਹ ਟੋਟਕੇ, ਇਹ ਤਰੀਕਾਕਾਰ ਭਾਸ਼ਣ ਸ਼ੈਲੀ ਦਾ ਹੈ ਨਾ, ਇਹ ਨੈਰੇਟਿਵ ਸਿਰਜ ਕੇ ਬੋਲਣਾ, ਇਸ ਕਲਾ ਤੁਸੀਂ ਮਾਹਰ ਹੋ। ਮਤਲਬ ਤੁਸੀਂ ਸੋਚਦੇ ਹੋ ਕਿ ਪ੍ਰੋਗਰਾਮਾਂ 'ਚ ਆ ਕੇ ਲੋਕ ਖੁਸ਼ ਹੁੰਦੇ ਨੇ ਕਿ ਲੈ ਵੀ ਮੁੱਖ ਮੰਤਰੀ bhagwantmann ਤਾਂ ਐਂ ਬੋਲਦਾ। ਨਹੀਂ ਜਨਾਬ, ਉਹ ਸਰਕਾਰੀ ਖਰਚੇ ਤੇ Entertainment ਕਰਕੇ ਜਾਂਦੇ ਨੇ ਆਪਣਾ। ਤੁਹਾਡੇ ਸਰਕਾਰੀ ਮੁਲਾਜ਼ਮ ਅਧਿਕਾਰੀ ਹੈ, ਕਿਤੇ ਤੁਸੀਂ ਵਪਾਰੀਆਂ ਦੇ ਫੰਕਸ਼ਨ 'ਚ ਬੈਠੇ ਹੋ, ਕਿਤੇ ਤੁਸੀਂ ਕਾਰੋਬਾਰੀਆਂ ਦੇ ਫੰਕਸ਼ਨ 'ਚ ਬੈਠੇ ਹੋ, ਕਿਤੇ ਤੁਸੀਂ ਮੁਲਾਜ਼ਮਾਂ ਦੇ ਫੰਕਸ਼ਨ 'ਚ ਬੈਠੇ ਹੋ, ਕਿਤੇ ਯੂਨੀਵਰਸਿਟੀ ਕਾਲਜਾਂ 'ਚ ਬੋਲ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਉਹ ਬਤੌਰ ਮੁੱਖ ਮੰਤਰੀ ਸੁਣ? ਨਹੀਂ, ਉਹ ਤੁਹਾਨੂੰ ਅਜੇ ਵੀ ਕਮੇਡੀਅਨ ਤੌਰ ਤੇ ਸੁਣਦੇ ਨੇ। ਉਹ Entertainment ਕਰਦੇ ਨੇ ਸਰਕਾਰੀ ਖਰਚੇ ਪਾਣੀ ਤੇ। ਪਰ ਤੁਸੀਂ ਕੋਈ ਤਾਂ ਗੰਭੀਰਤਾ ਨਾਲ ਗੱਲ ਰੱਖੋ। ਤੁਸੀਂ ਪੰਜਾਬ ਮੂਹਰੇ ਰਿਪੋਰਟ ਰੱਖੀ ਇਸ ਹੜ੍ਹਾਂ ਦੇ ਮਾਮਲੇ ਦੇ ਵਿੱਚ ਕਿ ਹਾਂਜੀ ਸਾਡੇ ਕੋਲ ਖਜ਼ਾਨੇ ਦੀ ਆਹ ਸਥਿਤੀ ਹੈ, ਅਸੀਂ ਇੱਥੋਂ ਪੂਰਾ ਕਰਨਾ। ਓਏ ਸ਼ਾਮਲਾਟਾਂ ਦੱਬਣ ਲਈ ਤੁਸੀਂ ਕਾਹਲੇ ਹੈਂ, ਪੰਚਾਇਤਾਂ ਦੀ ਜ਼ਮੀਨ ਵੇਚਣ ਲਈ ਤੁਸੀਂ ਕਾਹਲੇ, ਪ੍ਰੋਜੈਕਟਾਂ 'ਚ ਆਈ ਜ਼ਮੀਨ ਚੋਂ ਕਮਿਸ਼ਨ ਖਾਣ ਲਈ 5% ਤੋਂ ਲੈ ਕੇ 50% ਤੁਸੀਂ ਕਾਹਲੇ, ਲੈਂਡ ਪੂਲਿੰਗ ਰਾਹੀਂ ਲੋਕਾਂ ਦੀ ਜ਼ਮੀਨ ਕਾਰੋਬਾਰੀਆਂ ਨੂੰ, ਉਦਯੋਗਪਤੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਲਈ ਤੁਸੀਂ ਕਾਹਲੇ ਹੈਂ, ਸਰਕਾਰੀ ਜਾਇਦਾਦਾਂ ਜਾਂ ਰੈਸਟ ਹਾਊਸ, ਗੈਸਟ ਹਾਊਸ ਉਹਨਾਂ ਨੂੰ ਗਹਿਣੇ ਪਾਉਣ ਲਈ ਤੁਸੀਂ ਕਾਹਲੇ। ਕੋਈ ਤਰੀਕਾ ਛੱਡਿਆ ਹੈ?
ਹਰ ਹੀਲੇ ਤੁਸੀਂ ਪੈਸਾ ਆ ਹੁਣ ਹੜ੍ਹਾਂ ਦੇ ਨਾਂ ਦੇ ਉੱਤੇ ਅਜੇ ਤੱਕ ਸਫਾਈ ਨਹੀਂ, ਨਾ ਮੀਡੀਆ 'ਚ, ਨਾ ਪੰਜਾਬ ਦੀ ਵਿਧਾਨ ਸਭਾ 'ਚ, ਨਾ 12,000 ਕਰੋੜ ਦੀ, ਨਾ ਤੁਹਾਡੇ ਵੱਲੋਂ ਬਣਾਇਆ ਗਿਆ ਮੁੱਖ ਮੰਤਰੀ ਦੇ ਨਾਂ ਦੇ ਉੱਤੇ ਰੰਗਲਾ ਪੰਜਾਬ ਫੰਡ ਕਿਹੜਾ, ਉਹਦੀ ਕੋਈ ਤਸੱਲੀ ਬਖਸ਼ ਜਵਾਬ ਨਹੀਂ। ਲੋਕ ਫੰਡ ਦੇਣ ਲਈ ਤਿਆਰ ਨਹੀਂ, ਯਕੀਨ ਨਹੀਂ। ਤੁਸੀਂ ਤਾਂ ਦੇਸ਼ਾਂ ਵਿਦੇਸ਼ਾਂ ਦੀਆਂ ਉਹਨਾਂ ਧਿਰਾਂ ਤੱਕ ਵੀ ਪਹੁੰਚ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਫੰਡ ਜਨਰੇਟ ਕੀਤਾ ਕਿ ਸਾਨੂੰ ਦੇ ਦਿਓ ਅਸੀਂ, ਉਹ ਕਹਿੰਦੇ ਨਾ, ਅਗਲੇ ਕਹਿੰਦੇ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ ਜੋ ਕਰਨਾ, ਪਰ ਤੁਹਾਨੂੰ ਨਹੀਂ ਦੇਣਾ। ਠੀਕ ਹੈ, ਤੁਸੀਂ ਸਰਕਾਰ ਹੋ, ਸਰਕਾਰ ਤੌਰ ਤੇ ਕਿਸੇ ਨੂੰ ਵੀ ਕਹਿ ਕੇ ਲੈ ਸਕਦੇ ਹੋ, ਪਰ ਸੱਚਾਈ ਇਹ ਵੀ ਹੈ ਕਿ ਇਹ ਸਾਰੇ ਐਲਾਨ, ਦਾਅਵੇ, ਵਾਅਦੇ ਜਿਹੜੇ ਓਨੇ ਹੀ ਨੇ ਜਿੰਨੇ ਬਣਦੇ ਨੇ। ਜੋ ਨਿਯਮਾਵਲੀ ਤੋਂ ਵੱਖਰਾ ਤੁਸੀਂ ਕੁਝ ਨਹੀਂ ਕਿਹਾ, ਪਰ ਇਹ ਵੀ ਦੇਣੇ ਕਿੱਥੋਂ ਆ ਇਹ ਦੱਸ ਦਿਓ, ਕਦੋਂ ਦੇਣੇ ਆ ਇਹ ਵੀ ਦੱਸ ਦਿਓ। ਇਹ ਕੇਂਦਰ ਤੋਂ ਡਰਾਮੇਬਾਜ਼ੀ ਨਾਲ ਨਹੀਂ ਕੁਝ ਮਿਲਣਾ, ਰਾਜਨੀਤਿਕ ਲੜਾਈ ਲੜੋ। 117 ਐਮਐਲਏ ਤੁਹਾਡੇ ਤਾਂ ਰਾਜਪਾਲ ਤੱਕ ਨਹੀਂ ਜਾਂਦੇ, ਦਿੱਲੀ ਤੱਕ ਕਦੋਂ ਜਾਣਗੇ? ਅਮਿਤ ਸ਼ਾਹ ਤੇ modi ਦੇ ਘਰ ਤੱਕ ਕਦੋਂ ਜਾਣਗੇ? ਸਮਾਂ ਮੰਗ ਰਹੇ ਸੀ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ, ਪੰਜਾਬ ਦੇ ਮੁੱਖ ਮੰਤਰੀ ਹੋ ਤੇ ਤੁਹਾਨੂੰ ਗ੍ਰਹਿ ਮੰਤਰੀ ਵੀ ਇੰਨੇ ਦਿਨਾਂ ਬਾਅਦ ਸਮਾਂ ਦਿੰਦਾ। ਇਹ ਸਵਾਲ ਨੇ। ਚਲੋ, ਬੀਬੀ ਕੰਗਣਾ ਰਣੌਤ ਪੇਸ਼ੀਆਂ ਤੋਂ ਭੱਜਦੀ ਰਹੀ। ਬਠਿੰਡਾ ਦੀ ਸਥਾਨਕ ਅਦਾਲਤ 'ਚ ਪੇਸ਼ ਨਾ ਹੋਣਾ ਪਵੇ, ਉੱਪਰਲੀ ਅਦਾਲਤ ਤੱਕ ਗਈ, FIR ਰੱਦ ਹੋ ਜਾਵੇ, ਨਹੀਂ ਗੱਲ ਬਣੀ। ਨਿੱਜੀ ਤੌਰ ਤੇ ਪੇਸ਼ੀ ਤੋਂ ਛੂਟ ਲਈ ਅਰਜ਼ੀ ਲਾਈ, ਉਹ ਵੀ ਖਾਰਜ ਹੋ ਗਈ। ਮਾਣਯੋਗ ਅਦਾਲਤ ਨੇ ਕਹਿਤਾ ਕਿ ਬੀਬੀ ਅਗਲੀ 27 ਅਕਤੂਬਰ ਨੂੰ ਆ ਜੀਂ, ਖੁਦ ਪੇਸ਼ ਹੋਈ। ਨਵੇਂ ਸੰਮਣ ਕੱਢਤੇ, ਸੋਚਦੀ ਸੀ ਕਿ ਵੀਡੀਓ ਕਾਨਫਰੈਂਸਿੰਗ, ਉਹ ਕਹਿੰਦੇ ਨਾ ਨਾ ਨਾ, ਕੁਛ ਨਹੀਂ, ਆਉਣਾ ਪੈਣਾ। ਕੰਗਣਾ ਰਣੌਤ ਜਿਹੜੀ kissanandolan ਦੌਰਾਨ ਬੀਬੀਆਂ ਨੂੰ 100-100 ਰੁਪਈਆ ਲੈ ਕੇ ਧਰਨਿਆਂ ਤੇ ਬੈਠਣ ਵਾਲੀਆਂ ਬੀਬੀਆਂ ਦੱਸਦੀ ਸੀ, ਉਸ ਬੀਬੀ ਵੱਲੋਂ ਕੀਤੇ ਗਏ ਮਾਨਹਾਨੀ ਦੇ ਕੇਸ ਦੇ ਵਿੱਚ ਹੁਣ ਮੈਂਬਰ ਪਾਰਲੀਮੈਂਟ ਭਾਜਪਾ ਦੀ ਤੇ ਕਲਾਕਾਰ ਕੰਗਣਾ ਰਣੌਤ ਐਸੀ ਉਲਝੀ ਆ, ਅਜੇ ਤਾਂ ਹੇਠਲੀ ਅਦਾਲਤ ਆ ਬੀਬੀ, ਇੱਥੋਂ ਫੈਸਲਾ ਹੋਣ ਤੋਂ ਤੁਸੀਂ ਉੱਪਰਲੀ ਅਦਾਲਤ ਵੀ ਜਾਣਾ, ਉਹ ਤੋਂ ਉੱਪਰਲੀ ਵੀ ਜਾਣਾ, ਜਾਓ ਜਿੱਥੇ ਤੱਕ ਜਾਣਾ। ਪਰ ਸਵਾਲ, ਔਰਤ ਹੋ ਕੇ ਵੀ ਤੂੰ ਔਰਤ ਦਾ ਸਨਮਾਨ ਕਰਨਾ ਨਾ ਜਾਣੇ, ਔਰਤ ਹੋ ਕੇ ਵੀ ਤੂੰ ਔਰਤ ਨੂੰ ਪਿਆਰ ਕਰਨਾ ਨਾ ਜਾਣੇ ਤੇ ਪ੍ਰਦਰਸ਼ਨ ਅੰਦੋਲਨ ਦੀ ਕੋਈ ਹੈ ਤੁਹਾਨੂੰ ਸਮਝ ਨਾ ਹੋਵੇ, ਪੰਜਾਬ ਦੀ ਤਸੀਰ ਦੀ ਤੈਨੂੰ ਸਮਝ ਨਾ ਹੋਵੇ। ਹੱਦ ਆ ਬੀਬੀ, ਬਣ ਗਈ ਮੈਂਬਰ ਪਾਰਲੀਮੈਂਟ। ਲੋਕ ਔਖੇ ਨੇ ਤੇਰੇ ਤਾਂ ਭਾਈ ਤੇਰੀ ਹਲਕੇ ਮੰਡੀ ਦੇ ਕਿ ਇਹਦੇ ਕੋਲ ਕੰਮ ਲਈ ਜਾਓ ਤਾਂ ਇਹ ਮਜ਼ਾਕ ਕਰਦੀ ਆ, ਕਹਿੰਦੀ ਆ ਹੁਣ ਮੈਂ ਤੁਹਾਡੇ ਦਰਵਾਜ਼ੇ ਗਲੀਆਂ ਠੀਕ ਕਰਾਵਾਂ, ਦੇਹਲੀਆਂ ਠੀਕ ਕਰਾਵਾਂ। ਸੋ ਕੰਗਣਾ ਰਣੌਤ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਜੀ। ਉਸ ਨੂੰ ਨਿੱਜੀ ਤੌਰ ਤੇ ਪੇਸ਼ੀ ਤੋਂ ਛੂਟ ਦੀ ਇਜਾਜ਼ਤ ਨਹੀਂ ਮਿਲੀ, ਉਹਦੀ ਅਰਜ਼ੀ ਖਾਰਜ ਹੋ ਗਈ ਹੈ ਤੇ ਉਸ ਨੂੰ ਅਗਲੀ ਪੇਸ਼ੀ 27 ਅਕਤੂਬਰ ਤੇ ਨਿੱਜੀ ਤੌਰ ਤੇ ਪੇਸ਼ ਹੋਣ ਲਈ ਹੁਕਮ ਹੋ ਗਿਆ, ਨਵੇਂ ਸੰਮਣ ਜਾਰੀ ਹੋ ਗਏ ਨੇ।
ਲੇਹ ਲਦਾਖ ਦੇ ਵਿੱਚ ਤਣਾਅ ਅਜੇ ਘਟਿਆ ਨਹੀਂ। ਉੱਥੇ ਇਸ ਹਿੰਸਕ ਪ੍ਰਦਰਸ਼ਨ ਤੋਂ ਬਾਅਦ ਕੀਤੀ ਕਾਰਵਾਈ ਦੌਰਾਨ ਭੱਜ ਦੌੜ ਦੇ ਵਿੱਚ, ਹੈ ਨਾ, ਗੋਲੀਬਾਰੀ ਚੱਲਣ ਦੇ ਵਿੱਚ ਜਿਹੜੇ ਮਾਰੇ ਗਏ ਲੋਕ, ਉਹਨਾਂ ਚੋਂ ਇੱਕ ਫੌਜੀ ਜਵਾਨ ਸੀ। ਉਹ ਫੌਜੀ ਜਵਾਨ ਜਿਹਨੇ ਦੇਸ਼ ਲਈ ਕਾਰਗਿਲ ਲੜਿਆ ਇਸ ਲੇਹ ਖੇਤਰ ਦਾ, ਉਸ ਦੇ ਦਾਹ ਸੰਸਕਾਰ ਦੇ ਲਈ ਵੀ ਥੋੜ੍ਹੀ ਬਹੁਤ ਛੂਟ ਮਿਲੀ ਤੇ ਉਸ ਤੋਂ ਬਾਅਦ ਵੀ ਉੱਥੇ ਸਥਿਤੀ ਅਜੇ ਤਣਾਅ ਵਾਲੀ ਹੈ। ਪਰ ਸੋਨਮ ਵਾਂਗਚੁਕ ਨੂੰ ਜਿਸ ਤਰ੍ਹਾਂ NSA ਲਾ ਕੇ ਚੱਕਿਆ ਤੇ ਉਸ ਤੋਂ ਬਾਅਦ ਉਹਨਾਂ ਨਾਲ ਸੰਬੰਧਿਤ ਧਿਰਾਂ ਨਾਲ ਸਰਕਾਰ ਗੱਲਬਾਤ ਵੀ ਕਰਨ ਦੀ ਇੱਛੁਕ ਹੈ, ਪਰ ਉਹਨਾਂ ਨੇ ਕੋਰਾ ਇਨਕਾਰ ਕਰ ਦਿੱਤਾ ਕਿ ਇਸ ਸਥਿਤੀ ਦੇ ਵਿੱਚ, ਇਸ ਕਰਫਿਊ ਵਾਲੀ ਹਾਲਤ ਦੇ ਵਿੱਚ ਸੋਨਮ ਵਾਂਗਚੁਕ ਦੀ ਗ੍ਰਿਫਤਾਰੀ ਵਾਲੇ ਪਹਿਲੂ ਤੇ ਤੇ ਇਸ ਤਲਵਾਰ ਦੀ ਨੋਕ ਤੇ, ਬੰਦੂਕ ਦੀ ਨੋਕ ਤੇ ਗੱਲਬਾਤ ਨਹੀਂ। ਪਰ ਕੀ ਲੇਹ ਦਾ ਮਸਲਾ ਸੰਪੂਰਨ ਸੂਬੇ ਵਾਲੇ ਆਧਾਰਿਤ ਮਸਲੇ ਨਾਲ ਹੀ ਜੁੜਿਆ ਜਾਂ ਉੱਥੋਂ ਦੀ ਆਜ਼ਾਦੀ, ਸੂਬੇ ਦੀ ਖੁਦ ਮੁਖਤਿਆਰੀ, ਨੌਜਵਾਨੀ, ਬੇਰੁਜ਼ਗਾਰੀ, ਇਹ ਸਾਰੇ ਪਹਿਲੂ ਵੀ ਨੇ? ਮੈਂ ਕੁਝ ਤੱਥ ਜਦੋਂ ਫਰੋਲੇ ਤਾਂ ਇਹ ਗੱਲ ਸਾਹਮਣੇ ਆਈ ਕਿ ਲੇਹ ਦੀ ਅਸਲ ਆਪ ਬੀਤੀ ਇਹ ਆ ਕਿ ਨਾ ਨੌਕਰੀ ਆ, ਨਾ ਭਰਤੀ ਆ, ਨਾ ਬੋਹੜ ਹੈ। 6 ਸਾਲ ਤੋਂ ਸੁਲਗ ਰਹੇ ਨੇ ਉੱਥੋਂ ਦੇ ਨੌਜਵਾਨ ਰੁਜ਼ਗਾਰ ਦੇ ਲਈ, ਆਪਣੇ ਹੱਕਾਂ ਦੇ ਲਈ। 26% ਤੋਂ ਵੱਧ ਨੌਜਵਾਨ ਪੂਰੀ ਤਰ੍ਹਾਂ ਬੇਰੁਜ਼ਗਾਰ ਨੇ। ਇੱਕ ਤਾਂ ਹੈ ਕਿ ਕੋਈ ਪ੍ਰਾਈਵੇਟ ਛੋਟੀ ਮੋਟੀ ਕੋਈ ਫੜ੍ਹੀ ਲਾ ਲਈ, ਕੋਈ ਦੁਕਾਨ ਕਰ ਲਈ, ਕੋਈ ਧੰਦਾ ਕਰ ਲਿਆ, ਕਿਤੇ ਹੋਰ ਇੱਧਰ ਉੱਧਰ ਸੱਜੇ ਖੱਬੇ ਚਲੇ ਗਏ, ਜਾਂ ਜਿਹੜਾ ਟੂਰਿਜ਼ਮ ਦਾ ਡਰਾਮਾ ਕਰਦੇ ਨੇ ਕਿ ਜੀ ਟੂਰਿਜ਼ਮ ਨਾਲ ਹੀ ਕੰਮ ਕਰ ਲਓ। ਉਹ ਕਹਿੰਦੇ ਕਿ ਅਸੀਂ ਹਿਮਾਚਲ ਦਾ ਮਨਾਲੀ ਨਹੀਂ ਬਣਾਉਣਾ ਲੇਹ ਲਦਾਖ ਨੂੰ, ਅਸੀਂ ਨਹੀਂ ਚਾਹੁੰਦੇ। ਪਰ ਉਹ ਕਹਿੰਦੇ ਕਿ ਸਰਕਾਰ ਕਰ ਕੀ ਕੁਛ ਰਹੀ ਆ, ਇਹਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਹੈ। ਉਹ ਕਹਿੰਦੇ ਜੀ ਇੱਥੋਂ ਦੇ ਲੋਕ ਇਸ ਗੱਲ ਲਈ ਬਜਿੱਦ ਨੇ ਕਿ ਜਿਹੜੇ ਪੁਰਾਣੇ ਰਹਿ ਰਹੇ ਨੇ ਉਰੇ 1988 ਦੇ, 99, 90 ਦੇ, ਉਸ ਤੋਂ ਬਾਅਦ ਵਾਲਿਆਂ ਦੇ ਡੋਮਿਸਾਈਲ ਇਦਾਂ ਨਾ ਬਣਾਇਓ। ਨਹੀਂ ਮੰਨੀ ਸਰਕਾਰ। ਉਹ ਕਹਿੰਦੇ ਚਲੋ ਫਿਰ ਐਂ ਕਰ ਲਓ, 2019 ਤੋਂ ਬਾਅਦ ਜਿਹੜਾ ਬੰਦਾ ਇੱਥੇ 30 ਸਾਲ ਰਹਿ ਲੂਗਾ ਫਿਰ ਉਹਦਾ ਡੋਮਿਸਾਈਲ ਬਣੇ। ਕਹਿੰਦੇ ਨਾ ਜੀ, 12-15 ਸਾਲ ਤੋਂ ਬਾਅਦ ਬਣਾਵਾਂਗੇ। ਉਹ ਕਹਿੰਦੇ ਕਿ ਇੱਥੇ ਸਾਡੀ ਸਾਰੀ ਤੁਸੀਂ ਧਰਾਤਲ ਚੇਂਜ ਕਰ ਰਹੇ ਹੋ। ਇਹ ਫਿਕਰ ਆ ਉੱਥੋਂ ਦੇ ਲੋਕਾਂ ਨੂੰ। ਸਾਡੇ ਵਾਲੇ ਆਹਮੋ ਸਾਹਮਣੇ ਹੋ ਰਹੇ ਨੇ ਇਸ ਮਸਲੇ ਨਾਲ ਦੋ ਚਾਰ ਹੁੰਦੇ ਹੁਣ ਜਦੋਂ ਸਥਿਤੀ ਵਿਗੜ ਚੁੱਕੀ ਹੈ, ਪਰ ਉੱਥੇ ਵਾਲੇ ਹੋਣੇ ਨੇ। ਫਿਰ ਉੱਥੇ ਕਲੋਨੀਆਂ ਦਾ ਮਸਲਾ ਹੈ। ਸਥਾਨਕ ਲੋਕ ਹੀ ਉੱਠ ਕੇ ਜਦੋਂ ਹੋਰਨਾਂ ਥਾਵਾਂ ਤੇ ਕਲੋਨੀਆਂ ਬਣਾ ਕੇ ਰਹਿਣ ਲੱਗੇ, ਰਜਿਸਟਰੀਆਂ ਹੋਈਆਂ ਬਕਾਇਦਾ, ਪਰ ਉਹਨਾਂ ਨੂੰ ਮਾਲਕਾਨਾ ਹੱਕ ਅਜੇ ਤੱਕ ਨਹੀਂ ਮਿਲਿਆ। ਇਹ ਉਹਨਾਂ ਦਾ ਪਹਿਲੂ ਹੈ ਉੱਥੇ। ਇਹੀ ਨਹੀਂ, ਇਹਦੇ ਨਾਲ ਸੰਬੰਧਿਤ ਉਹਨਾਂ ਨੂੰ ਜਿਹੜੀ ਸੂਚੀ 6 ਦਾ ਮਸਲਾ ਉਹਨਾਂ ਲਈ, ਉਹ ਉਹਨਾਂ ਲਈ ਚਿੰਤਾ ਬਣਿਆ ਹੋਇਆ ਹੈ ਨਾ। ਫਿਰ ਵਾਂਗਚੁਕ ਦੀ ਉਹਨਾਂ ਲਈ ਗ੍ਰਿਫਤਾਰੀ ਵਾਲਾ ਮਸਲਾ ਉਹਨਾਂ ਲਈ ਵੱਡਾ ਸਵਾਲ ਬਣਿਆ। ਤੇ ਫਿਰ ਉਹਨਾਂ ਲਈ ਆਹ ਜਿਹੜੇ ਰੁਜ਼ਗਾਰ ਦਾ ਮਸਲਾ ਹੈ, 26% ਨੌਜਵਾਨ ਉੱਥੇ ਦਾ ਲਦਾਖ ਦਾ ਬੇਰੁਜ਼ਗਾਰ ਹੈ। ਉਹ ਕਹਿੰਦੇ ਦੱਸੋ ਜੀ, ਉਹ ਕਹਿੰਦੇ ਜਦੋਂ ਅਸੀਂ ਯੂਟੀ ਨਹੀਂ ਸੀ ਤਦ ਭਰਤੀਆਂ ਖੁੱਲਦੀਆਂ ਸੀ ਵੱਧ, ਜਦੋਂ ਸਾਂਝਾ ਸੀ, ਯੂਟੀ 'ਚ ਨਹੀਂ ਬਦਲਿਆ ਸੀ, ਦੋ ਹਿੱਸੇ ਨਹੀਂ ਕਰੇ, ਤਦ ਭਰਤੀਆਂ ਵੱਧ ਖੁੱਲਦੀਆਂ ਸੀ। ਹੁਣ ਉਹ ਭਰਤੀਆਂ ਵੀ ਨਹੀਂ ਖੁੱਲਦੀਆਂ ਤੇ ਯੂਟੀ ਬਣਾਉਣ ਤੋਂ ਬਾਅਦ ਸਾਡਾ ਅਧਿਕਾਰ ਵੀ ਗਿਆ। ਤੁਸੀਂ ਬਾਹਰਲਿਆਂ ਨੂੰ ਇੱਥੇ ਜ਼ਮੀਨਾਂ ਦੇ ਰਹੇ ਹੋ। ਜੇ ਤੁਹਾਡਾ ਹੀ ਵਿਗਿਆਨੀ ਆਪਣੀ ਲੈਬ ਵਧਾਉਣ ਲਈ, ਆਪਣੀ ਖੋਜ ਵਧਾਉਣ ਲਈ ਥਾਂ ਭਾਲਦਾ, ਉਹਨੂੰ ਥਾਂ ਦੇਣ ਲਈ ਤਿਆਰ ਨਹੀਂ। ਬਾਹਰਲਿਆਂ ਨੂੰ ਤੁਸੀਂ ਲਿਆ ਲਿਆ ਕੇ ਵਸਾ ਰਹੇ ਹੋ ਉਰੇ ਤੇ ਤੁਸੀਂ ਦੇਸ਼ ਦੇ ਫੇਫੜੇ ਬਰਬਾਦ ਕਰ ਰਹੇ ਹੋ। ਇਸ ਲਈ ਉਹ ਕਹਿੰਦੇ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਣਗੀਆਂ। ਸੋ ਕੁੱਲ ਮਿਲਾ ਕੇ ਲੇਹ ਦੀ ਆਪ ਬੀਤੀ ਇਹੀ ਹੈ ਕਿ ਉਹ ਕਹਿੰਦੇ ਕਿ ਸਾਡੇ ਲਈ ਕੋਈ ਭਰਤੀ ਬੋਰਡ ਨਹੀਂ, ਕੋਈ ਰੁਜ਼ਗਾਰ ਦੀ ਯੋਜਨਾ ਨਹੀਂ, ਕੋਈ ਸਾਡੇ ਲੋਕਾਂ ਦਾ ਹੱਕ ਨਹੀਂ ਰਹਿ ਗਿਆ ਇੱਥੇ, ਪੂਰੀ ਤਰ੍ਹਾਂ ਨਾਲ ਕੇਂਦਰੀਕਰਨ ਹੋ ਗਿਆ, ਜਿਹਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ ਤੇ ਵਿਰੋਧ ਕਰਨਾ ਹੀ ਸਾਡੇ ਲਈ ਮੁਸੀਬਤ ਬਣਿਆ ਹੋਇਆ। ਸੋ ਉਹ ਕਹਿੰਦੇ ਇਸ ਸਥਿਤੀ 'ਚ ਨਾ ਸਰਕਾਰ ਨਾਲ ਗੱਲਬਾਤ ਹੋਏਗੀ, ਪਰ ਅਜੇ ਵੀ ਉੱਥੇ ਤਣਾਅ ਬਣਿਆ ਹੋਇਆ। ਬੇਸ਼ੱਕ ਕਰਫਿਊ 'ਚ ਥੋੜ੍ਹੀ ਥੋੜ੍ਹੀ ਢਿੱਲ ਦੇਣੀ ਸ਼ੁਰੂ ਹੋਈ ਹੈ ਤੇ ਉਸ ਢਿੱਲ ਦੇ ਦੌਰਾਨ ਅਮਨ ਸ਼ਾਂਤੀ ਬਣੀ ਹੋਈ ਹੈ, ਪਰ ਇਹ ਦਹਿਸ਼ਤ ਵਾਲੀ ਅਮਨ ਸ਼ਾਂਤੀ ਹੈ, ਇਹ ਆਜ਼ਾਦੀ ਵਾਲੀ ਅਮਨ ਸ਼ਾਂਤੀ ਨਹੀਂ ਹੈ। ਸਰਕਾਰ ਨੂੰ ਇਸ ਨਜ਼ਰੀਏ ਤੋਂ ਉੱਥੋਂ ਦੇ ਲੋਕਾਂ ਦੀ ਗੱਲ ਸੁਣਨ ਲਈ ਸਾਹਮਣੇ ਆਉਣਾ ਚਾਹੀਦਾ, ਨਾ ਕਿ ਇਸ ਤਰ੍ਹਾਂ NSA ਲਾ ਕੇ ਤੁਸੀਂ ਮਾਮਲੇ 'ਚ ਹੋਰ ਤਣਾਅ ਪੈਦਾ ਕਰੋ। ਬਹੁਤ ਬਹੁਤ ਸ਼ੁਕਰੀਆ।